ਮੇਰਾ ਨਾਮ ਅਮਰਜੋਤ ਸਿੰਘ ਪਾਟਿਆ ਹੈ ਮੈਂ ਕਾਂਗਰਸ ਪਾਰਟੀ ਦਾ ਨੈਸ਼ਨਲ ਸਪੋਕਸਪਰਸਨ ਹਾਂ ਔਰ ਕਾਂਗਰਸ ਪਾਰਟੀ ਦੀ ਜਿੱਤ ਦੇ ਕਰਕੇ ਓਜਲਾ ਸਾਹਿਬ ਜੀ ਦੀ ਜਿੱਤ ਕਰਕੇ ਮੈਂ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ ਹਾਂ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬੜੀ ਵੱਡੀ ਜਿੱਤ ਹਾਸਲ ਕੀਤੀ ਹੈ ਕਾਂਗਰਸ ਪਾਰਟੀ ਨੇ ਆਮ ਆਦਮੀ ਪਾਰਟੀ ਜਿਹੜੀ ਇਸ ਟਾਈਮ ਸੱਤਾ ਦੇ ਵਿੱਚ ਹੈ ਉਸ ਨੂੰ ਹਰਾ ਕੇ ਜਿਹੜੀ ਕਿ 2 ਸਾਲ ਪਹਿਲਾਂ 92 ਸੀਟਾਂ ਜਿੱਤ ਕੇ ਸੱਤਾ ਚ ਆਈ ਸੀ ਉਸ ਨੂੰ ਕਾਂਗਰਸ ਪਾਰਟੀ ਨੇ ਬੁਰੀ ਤਰ੍ਹਾਂ ਹਰਾਇਆ ਹੈ ਇਸੇ ਕਰਕੇ ਮੈਂ ਓਜਲਾ ਸਾਹਿਬ ਜੀ ਦੇ ਇੱਥੇ ਘਰ ਵਿੱਚ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ ਹਾਂ ਹਾਂ ਜਿਵੇਂ ਕਿ ਪਿਛਲੇ ਸਾਲ ਸਰਕਾਰਾਂ ਨੇ ਪਬਲਿਕ ਦੇ ਨਾਮ ਲੈ ਕੇ ਕਿਤੋਂ ਵਾਅਦੇ ਕਰਦਾ ਸੀ ਤਾਂ ਇਹ ਕਹਿਣਾ ਹੈ ਲੱਗੀਆਂ ਇਹ ਸਵਾਲ ਹੈ ਕਿ ਉਮੀਦਾਂ ਨੇ ਕਾਂਗਰਸ ਤੋਂ ਕਾਰ ਇਸ ਤਰ੍ਹਾਂ ਹੈ ਕਿ ਜਿਹੜੀ 2 ਸਾਲ ਪਹਿਲਾਂ ਆ ਭਗਵੰਤ ਮਾਨ ਜੀ ਦੀ ਸਰਕਾਰ ਆਈ ਏ ਇਹ ਝੂਠ ਬੋਲ ਕੇ ਆਏ ਹੋਏ ਨੇ ਬੰਦੇ ਪੀਲੀਆਂ ਪੱਗਾਂ ਬੰਨੀਆਂ ਆਪਣੇ ਆਪ ਨੂੰ ਬੜਾ ਦੇਸ਼ ਭਗਤ ショਅ ਕਰਨਾ ਇੱਕ ਟਕੋਸਲਾ ਜਾਂ ਇੱਕ ਪਖੰਡ ਜਾਂ ਇੱਕ ਡਰਾਮਾ ਜਾਂ ਕਰਕੇ ਇਹ ਸੱਤਾ ਚਾਏ ਹੋਏ ਨੇ ਜਿਹਦੇ ਵਿੱਚ ਇਹਨਾਂ ਨੇ ਖਾਸ ਤੌਰ ਤੇ ਨਸ਼ਿਆਂ ਤੇ ਕਿਹਾ ਸੀ ਕਿ ਅਸੀਂ ਨਸ਼ੇ ਜਿਹੜੇ ਨੇ ਮਹੀਨੇ 2 ਮਹੀਨੇ ਵਿੱਚ ਹੀ ਖਤਮ ਕਰਵਾ ਦੇਵਾਂ ਗੁਰੂਕਰਨ ਸਾਹਿਬ ਜੀ ਦੀ ਬਾਰ ਬਾਰ ਜਿਹੜੀ ਪਿੱਛੇ ਬੇਦਬੀ ਹੋਈ ਸੀ ਉਹਦੇ ਦੋਸ਼ੀਆਂ ਨੂੰ ਅਸੀਂ ਫੜਾਂਗੇ ਉਹ ਫੜਨਾ ਕੀ ਸੀ ਐਤਕੀ ਇਹਨਾਂ ਦੇ ਹਾਲਜਲ ਚ ਵੀ ਬੇਦਬੀ ਲਗਾਤਾਰ ਹੁੰਦੀ ਰਹੀ ਹੈ ਬਿਲਕੁਲ ਵੀ ਆਪਣੇ ਇਹਨਾਂ ਨੇ ਕਿਤੇ ਵੀ ਕੋਈ ਵਾਅਦਾ ਪੂਰਾ ਨਹੀਂ ਕੀਤਾ ਬਿਲਕੁਲ ਝੂਠ ਤੇ ਚੱਲਦੇ ਪਏ ਨੇ ਬਿਲਕੁਲ ਇੱਕ ਡਰਾਮੇ ਬਾਜੀ ਝੂਠ ਤੇ ਚੱਲਣ ਵਾਲੀ ਸਰਕਾਰ ਹੈ ਔਰ ਇਹਨਾਂ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਲਤਾੜ ਦਿੱਤਾ ਹੈ ਪੂਰੀ ਤਰ੍ਹਾਂ ਹਰਾ ਦਿੱਤਾ ਹੈ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇੱਕ ਸਬਕ ਸਿਕਾਇਆ ਹੈ ਕਿ ਤੁਸੀਂ ਬਿਲਕੁਲ ਸਹੀ ਚੱਲੋ ਨਹੀਂ ਤੇ ਆਉਣ ਵਾਲੀਆਂ ਵਿਧਾਨ ਸਭਾ ਦੀ ਇਲੈਕਸ਼ਨਾਂ ਜਿਹੜੀਆਂ 3 ਸਾਲ ਬਾਅਦ ਹੋਣਗੀਆਂ ਉਹਦੇ ਵਿੱਚ ਵੀ ਇਹਨਾਂ ਦੀ ਪੱਟੀ ਪੁੱਛੀ ਜਾਏਗੀ ਦੇਖੋ ਇਸ ਤਰ੍ਹਾਂ ਹੁੰਦਾ ਹੈ ਕਿ ਲੋਕਾਂ ਨੂੰ ਇੱਕ ਜਿਸ ਤਰ੍ਹਾਂ ਅ ਥੋੜੀ-ਬੋਤੀ ਸੀਟਾਂ ਦਾ ਵਾਧਾ ਆਇਆ ਹੋਵੇ ਨਾ ਉਹ ਗੱਲ ਹੋਰ ਹੁੰਦੀ ਹੈ 92 ਸੀਟਾਂ ਦਾ ਵਾਧਾ ਇੱਕ ਦੱਸਦਾ ਜੀ ਕਿ ਬਹੁਤ ਜ਼ਿਆਦਾ ਲੋਕਾਂ ਨੇ ਉਮੀਦ 92 ਸੀਟਾਂ ਜਿਹੜੀਆਂ ਸੀ ਪੰਜਾਬ ਦੀ ਹਿੱਸਤੀ ਵਿੱਚ ਪੰਜਾਬ ਦੀ ਹਿੱਸਤੀ ਵਿੱਚ ਇੰਨੀਆਂ ਸੀਟਾਂ ਜਿਹੜੀਆਂ ਸੀ ਉਹ ਪਹਿਲਾਂ ਕਦੀ ਕਿਸੇ ਇੱਕ ਪਾਰਟੀ ਨੂੰ ਨਹੀਂ ਸੀ ਆਈਆਂ ਹੋਈਆਂ 92 ਸੀਟਾਂ ਦਾ ਦੇਣ ਦਾ ਮਤਲਬ ਇਹ ਸੀ ਕਿ ਲੋਕਾਂ ਨੇ ਬਹੁਤ ਜ਼ਿਆਦਾ ਆਸਾਂ ਲਾਈਆਂ ਹੋਈਆਂ ਸੀ ਔਰ ਜਦੋਂ ਲੋਕਾਂ ਦੀ ਆਸਾਂ ਟੁੱਟ ਗਈਆਂ ਤੇ ਲੋਕਾਂ ਦਾ ਮਨ ਜਿਹੜਾ ਇਹਨਾਂ ਤੋਂ ਉੱਤਰ ਗਿਆ ਹੋਇਆ ਹੈ ਠੀਕ ਹੈ اور ਹੁਣ ਉਹ ਇਹਨਾਂ ਵਾਲਾ ਜਿਹਨਾਂ ਦੇਖਣ ਵੀ ਨਹੀਂ ਵੀ ਤਿਆਰ ਨੇ ਜੇਕਰ ਪੰਜਾਬ ਦੇ ਚ ਦੋ ਤਿੰਨ ਸੀਟਾਂ ਆ ਰਹੀਆਂ ਨੇ 92 ਸੀਟਾਂ ਜਿੱਤੀ ਹੋਈ ਸਰਕਾਰ ਨੂੰ ਤੇ ਉਹ ਕਿਸੇ ਕੋਈ ਮਾਇਨੇ ਨਹੀਂ ਰੱਖਦੀ ਹੈ ਭਾਈ ਸਾਹਿਬ ਕਹਿੰਦੇ ਸੀ ਕਿ 13 ਦੇ 13 ਸੀਟਾਂ ਫੜਾ ਕਿਸ ਤਰ੍ਹਾਂ ਮੈਂ ਕਹਿੰਦਾ ਦੋ ਤਿੰਨ ਜਿੱਤ ਗਏ ਨੇ 13 ਦੀ 13 ਹੀ ਨਾ ਹਾਰ ਜਾਂਦੇ ਜੋ ਇਹਨਾਂ ਦੇ ਰਛਨ ਸੀ ਬੜੀ ਪਰਮਾਤਮਾ ਨੇ ਫਿਰ ਵੀ ਇਹਨਾਂ ਦੀ ਥੋੜੀ ਬੋਧੀ ਇੱਜ਼ਤ ਰੱਖ ਦਿੱਤੀ ਐ ਕਿ ਦੋ ਤਿੰਨ ਦੇ ਉੱਤੇ ਮੇਰੇ ਖਿਆਲ ਇਹ ਜਿੱਤ ਰਹੇ ਨੇ ਨਹੀਂ ਤੇ ਬੁਰੀ ਤਰ੍ਹਾਂ ਹਾਰੇ ਹੋਈ ਸੀ ਇਹਨਾਂ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਇਹਨਾਂ ਨੂੰ ਲੋਕਾਂ ਨੇ ਬਿਲਕੁਲ ਜ਼ੀਰੋ ਕਰਕੇ ਰੱਖ ਦਿੱਤਾ ਹੋਇਆ ਐ ਇਹਨਾਂ ਦੀ ਇਹਨਾਂ ਦੀ ਜੋ ਕਰਨੀ ਸੀ ਉਹਦਾ ਹੀ ਇਹਨਾਂ ਨੂੰ ਫਾਲ ਮਿਲਿਆ ਹੋਇਆ ਜੋ ਇਹਨਾਂ ਨੇ ਕੀਤਾ ਸੀ ਮਿਲਾਵਾਂ ਨੂੰ ਕਹਿ ਦਿੱਤਾ ਕਿ ਅਸੀਂ ਤੁਹਾਨੂੰ 1000 ਰੁਪਏ ਮਹੀਨਾ ਦੇਵਾਂਗੇ ਦੇਖੋ 1000 ਰੁਪਿਆ ਮਹੀਨੇ ਦੀ ਆਸ ਵਿੱਚ ਲੇਡੀਜ਼ ਨੇ ਜਿਹੜੀ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ ਨਸ਼ਿਆਂ ਦੇ ਕਰਕੇ ਪਾ ਦਿੱਤੀਆਂ ਘਰਾਂ ਦੇ ਘਰ ਬਰਬਾਦ ਹੋਏ ਸੀ ਤਾਂ ਪਾ ਦਿੱਤੀਆਂ ਵੀ ਸ਼ਾਇਦ ਚਲੋ ਇਹ ਨਿਜਾਤ ਮਿਲੇਗੀ ਨਸ਼ਿਆਂ ਦੇ ਕੋਹੜ ਤੋਂ ਉਹ ਵੀ ਨਾ ਮਿਲੀ ਠੀਕ ਹੈ ਗੁਰੂਗ੍ਰਾਂਦ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਸੀ ਕਾਨੂੰਨ ਵਿਵਸਥਾ ਦੇ ਹਾਲ ਮਾੜੇ ਨੇ ਕਾਰੋਬਾਰ ਹੈ ਨਹੀਂ ਛੋਟੇ ਦੁਕਾਨਦਾਰ ਦਾ ਬੜਾ ਬੂਰਾ ਹਾਲ ਹੈ ਨੌਕਰੀਆਂ ਮਿਲ ਨਹੀਂ ਰਹੀਆਂ ਕੋਈ ਕੋਈ ਹਾਲ ਹੀ ਕੋਈ ਨਹੀਂ ਪੰਜਾਬ ਨੂੰ ਇੱਕ ਹਨੇਰੇ ਦੇ ਵਿੱਚ ਇਹਨਾਂ ਨੇ ਹਨੇਰ ਹਨੇਰੀ ਗੁਫਾ ਦੇ ਵਿੱਚ ਹਨੇਰੀ ਜੰਗਲ ਚ ਇੱਕ ਸੁੱਕਿਆ ਹੋਇਆ ਏ ਜਿਹਨੂੰ ਜਿਹਦੇ ਤੇ ਹਣ ਕਾਂਗਰਸ ਪਾਰਟੀ ਜਿਹੜੀ ਜਿਆਦਾ ਸੀਟਾਂ ਲੈ ਕੇ ਚਿਤ ਰਹੀ ਏ ਤੇ ਲੋਕਾਂ ਨੂੰ ਕੁਝ ਆਸ ਬੱਜੀ ਏ ਕਿ ਅਗਲੀ ਵਾਰੀ ਇਹਨਾਂ ਨੂੰ ਹਰਾਇਆ ਜਾਏਗਾ ਤੇ ਕਾਂਗਰਸ ਪੰਜਾਬ ਦੇ ਵਿੱਚ ਆਏਗੀ ਤੇ ਲੋਕਾਂ ਨੂੰ ਕੁਝ ਆਸ ਪੱਜੀ ਏ ਕਿ ਸ਼ਾਇਦ ਸਾਡੇ ਜਿਹੜੇ ਨੇ ਉਹ ਮਾੜੇ ਦੇ ਜਾਣਗੇ ਤੇ ਕੋਈ ਆਸ ਦੀ ਕਿਰਨ ਉਹਨਾਂ ਥੋੜੀ ਨਜ਼ਰ ਆਵੇ ਜਿੰਨਾ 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 ਕਿ ਚੜਾਉ ਮੈਂ ਨਜ਼ਰ ਆਵਾ ਇਹ ਉਹ ਜਲਾ ਸਾਹਿਬ ਤੇ ਉਹਦੇ ਇਲੈਕਸ਼ਨ ਆ ਰਿਹਾ ਕਾਉਂਸਲਰ ਦੇ ਇਲੈਕਸ਼ਨ ਆ ਰਿਹਾ ਲੱਗਦਾ ਕਿ ਇਸ ਵਾਰ ਵੀ ਲੋਕ ਜਿਹੜੇ ਜਵਾਬ ਦੇਣਗੇ ਬਿਲਕੁਲ ਬਿਲਕੁਲ ਕਾਉਂਸਲਰ ਦੇ ਇਲੈਕਸ਼ਨ ਜਿਹੜੀ ਹੈ ਉਹ ਤੇ ਉਹ ਤੇ ਆਪਣੇ ਆਪ ਆਟੋਮੈਟਿਕਲੀ ਇਹਨਾਂ ਜਿੱਤਣੀ ਹੈ ਦੇਖੋ ਕਾਉਂਸਲਰ ਨਹੀਂ ਇਲੈਕਸ਼ਨ ਜਿਹੜੀ ਹੈ 1.5 ਸਾਲ ਪਹਿਲਾਂ ਹੀ ਇਹ ਕਾਰਪੋਰੇਸ਼ਨ ਦੀ ਜਿਹੜਾ ਮਿਆਦ ਜਿਹੜੀ ਤਮ ਹੋ ਗਈ ਹੋਈ ਸੀ ਇਹ ਕਿਉਂ ਨਹੀਂ ਸੀ ਉਹ ਇਲੈਕਸ਼ਨ ਕਰਵਾ ਰਹੇ ਇਹ ਤੇ ਪਹਿਲਾਂ ਹੀ ਡਰੇ ਹੋਏ ਸੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਤੇ ਪਹਿਲਾਂ ਹੀ ਡਰੀ ਹੋਈ ਸੀ ਇਲੈਕਸ਼ਨ ਨਹੀਂ ਸੀ ਕਰਵਾ ਰਹੀ ਹੁਣ ਜਦੋਂ ਕਿ ਬੁਰੀ ਤਰ੍ਹਾਂ ਇਹ ਹਾਰ ਗਏ ਨੇ ਤੇ ਹੁਣ ਇਸ ਤੋਂ ਬਾਅਦ ਇਹ ਲਟਕਾ ਵੀ ਨਹੀਂ ਸਕਦੇ ਬਿਲਕੁਲ ਬੁਰੀ ਤਰ੍ਹਾਂ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹਾਰੇਗੀ ਔਰ ਕਾਂਗਰਸ ਜਿਹੜੀ ਇਹਦੇ ਵਿੱਚ ਬੜੀ ਸ਼ਾਨ ਦੇ ਨਾਲ ਜਿੱਤੇਗੀ ਸਾਰੀਆਂ ਕਾਰਪੋਰੇਸ਼ਨਾਂ ਜੇ ਵੱਡੀ ਮੈਜੋਰਟੀ ਦੇ ਨਾਲ ਇਹਨਾਂ ਜਿੱਤ ਜਿੱਤਣਗੇ I did uh, in a Guljeet Singh Ojala ji no best wishes for it. ਔਜਲਾ ਸਾਹਿਬ ਨਾ ਇੱਕ ਮਿਹਨਤੀ ਬੰਦੇ ਨੇ ਲੋਕਾਂ ਦੇ ਵਿੱਚ ਨਜ਼ਰ ਆਉਂਦੇ ਨੇ ਇੱਕ ਇੱਕ ਦੇ ਹੁੰਦੇ ਨੇ ਕਿ ਐਮਪੀ ਹੁੰਦੇ ਨੇ ਇਲੈਕਸ਼ਨ ਜਿੱਤੀ ਤੇ ਇੱਕ ਦੇ ਨਜ਼ਰ ਹੀ ਨਹੀਂ ਆਉਂਦੇ ਦੇਖੋ ਇੱਕ ਪਾਰਲੀਮੈਂਟ ਵਿੱਚ ਵੀ ਇਹਨਾਂ ਦੀ ਬਹੁਤ ਜ਼ਬਰਦਸਤ ਹਾਜ਼ਰੀ ਹੈ ਉਥੇ ਲਗਾਤਾਰੇ ਉਥੇ ਆਪਾਂ ਪਾਰਲੀਮੈਂਟ ਦੇ ਸੈਸ਼ਨ ਵੇਖਦੇ ਆ ਇਹ ਲਗਾਤਾਰ ਉਥੇ ਨਜ਼ਰ ਆਉਂਦੇ ਆਗੇ ਨੇ ਔਰ ਅੰਮ੍ਰਿਤਸਰ ਵਿੱਚ ਵੀ ਇਹ ਸਾਨੂੰ ਨਜ਼ਰ ਆਂਦੇ ਲੋਕਾਂ ਦੇ ਵਿਚਰਦੇ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਨੇ ਆਂਦੇ ਜਾਂਦੇ ਨੇ ਲੋਕਾਂ ਨੂੰ ਮਿਲਦੇ ਨੇ ਤੇ ਇਸੇ ਕਰਕੇ ਹੀ ਇਹਨਾਂ ਨੂੰ ਐਵੇਂ ਨਹੀਂ ਤੀਸਰੀ ਵਾਰ ਜਿਤਨਾ ਬੜੀ ਵੱਡੀ ਗੱਲ ਹੁੰਦੀ ਹੈ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਤੀਸਰੀ ਵਾਰ ਲਗਾਤਾਰ ਜਿਤਨਾ ਉਹ ਵੀ ਲਗਾਤਾਰ ਜਿਤਨਾ ਨਹੀਂ ਤੇ ਕੁਦਰਤੀ ਗੱਲ ਹੈ ਕਿ ਲੋਕੀ ਨਾਰਾਜ਼ ਹੋ ਜਾਇਆ ਕਰਦੇ ਨੇ ਪਰ ਲਗਾਤਾਰ ਤੀਸਰੀ ਵਾਰ ਜਿੱਤੇ ਨੇ ਇਹ ਬੜੀ ਵੱਡੀ ਗੱਲ ਹੈ ਔਰ ਇਹ ਸੱਚੀ ਮੁੱੱਚੀ ਹੈ ਵਧਾਈ ਦੇ ਪਾਤਰ ਨੇ ਔਰ ਜਿੱਤੇ ਨੇ ਬੜੀ ਸ਼ਾਨਦ ਦੇ ਨਾਲ ਜਿੱਤੇ ਨੇ ਬਹੁਤ ਵਧੀਆ ਗੱਲ ਹੈ ਨਹੀਂ ਦੇਬਾ ਔਰ ਮੈਂ ਪੰਜਾਬ ਦੇ ਸਾਰੇ ਕਾਂਗਰਸੀਆਂ ਨੂੰ ਦੇਸ਼ ਭਰ ਦੇ ਕਾਂਗਰਸੀਆਂ ਨੂੰ ਕਿਉਂਕਿ ਸੈਂਟਰ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਪਾਸਾ ਪਲਟ ਗਿਆ ਹੋਇਆ ਸੈਂਟਰ ਵਿੱਚ ਵੀ ਜਿਹੜਾ ਇਹ ਜਿਸ ਤਰ੍ਹਾਂ ਮੋਦੀ ਹੋਰੀ ਆ ਇਹਨਾਂ ਦਾ ਇੱਕ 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 ਗੋਦੀ ਮੀਡੀਆ ਕਹਿ ਲਓ ਉਹ ਉਹ ਲੱਗਾ ਹੋਇਆ ਸੀ ਕਿ 400 ਪਾਰ ਕਰਾਂਗੇ 400 ਪਾਰ ਕਰਾਂਗੇ ਕੱਲ ਇਹਨਾਂ ਦਾ ਜਿਹੜਾ ਸੀ ਜਿੰਨੇ ਵੀ ਇਹਨਾਂ ਦੇ ਵਿਕੇ ਹੋਏ ਵਿਕਾਊ ਜਿਹੜੇ ਮੀਡੀਆ ਚੈਨਲ ਨੇ ਉਹ ਇਹਨਾਂ ਨੂੰ 370 400 402 410 ਇਸ ਤਰ੍ਹਾਂ ਪੇਸ਼ ਕਰ ਰਹੇ ਸੀ ਮੈਂ ਤੇ ਕੱਲ ਵੀ ਕਈ ਜਗ੍ਹਾ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਕਦੀ ਵੀ ਨਹੀਂ ਹੋ ਸਕਦਾ ਕਿ ਇਹਨੀਆਂ ਸੀਟਾਂ ਜਿੱਤਣਗੇ ਇਹ ਪਹਿਲੀ ਗੱਲ ਤੇ ਇਹ ਜਿੱਤਣਗੇ ਹੀ ਨਹੀਂ ਇਹਨਾਂ ਦੀ ਸਰਕਾਰ ਨਹੀਂ ਬਣੇਗੀ ਔਰ ਅਗਰ ਬਣਦੀਏ ਤੇ ਬੜੀ ਖੇਚ ਧੂਕੇ ਬਣੇਗੀ ਲਟਕਵੀ ਬਣੇਗੀ ਕਦੀ ਵੀ ਡਿੱਗ ਪਏਗਾ